ਗਵਰਨਮੈਂਟ ਕਾਲਜ ਰੋਡ ਦੇ ਉੱਤੇ ਸੜਕ ਦਾ ਜਿਹੜਾ ਉਦਘਾਟਨ ਕੀਤਾ ਹੈ ਬਣਾ ਕੇ ਔਰੇ ਪਿਛਲੀ ਗਵਰਨਮੈਂਟ ਦੇ ਵਿੱਚ ਮੈਨੂੰ ਮੌਕਾ ਮਿਲਿਆ ਸੀ ਇਸੇ ਰੋਡ ਨੂੰ ਬਣਾਉਣ ਦਾ ਔਰ ਅੱਜ ਸਰਕਾਰ ਦੇ 3.5 ਪਾਉਣੇ 4 ਸਾਲ ਬੀਤਣ ਤੋਂ ਬਾਅਦ ਬਹੁਤ ਲੋਕਾਂ ਨੂੰ ਆਸ ਸੀ ਵੀ ਸਰਕਾਰ ਬਣਾਉਂਗੀ ਅਲਟੀਮੇਟਲੀ ਫਿਰ ਸਾਨੂੰ ਅਖੀਰ ਦੇ ਵਿੱਚ ਜਦੋਂ ਮੈਨੂੰ ਲੱਗਿਆ ਵੀ ਸਰਕਾਰ ਸੁੱਤੀ ਪਈ ਹੈ ਇਹ ਕੰਮ ਨਹੀਂ ਕਰਨਾ ਚਾਹੁੰਦੀ ਤੇ ਮੈਂ ਇਹ ਐਫਰਟ ਮਾਰ ਕੇ ਤੇ ਇਹ ਪੈਸਿਆਂ ਦਾ ਇੰਤਜ਼ਾਮ ਕਰਕੇ ਅੱਜ ਉਸ ਚੀਜ਼ ਨੂੰ ਮੂਰ ਪਿਆ ਔਰ ਉਹ ਸੜਕ ਬਣਾਈ ਆ ਡਵੈਲਪਮੈਂਟ ਦੇ ਨਾਂ ਤੇ ਮੈਨੂੰ ਲੋਕਾਂ ਨੇ ਦੋ ਦੋਰੇ ਇੰਨੀ ਨੇਹਰੀ ਦੇ ਵਿੱਚ ਬਾਈਚ ਜਤਾਇਆ ਅੱਜ ਵੀ ਬਿਨਾ ਥਕੇਵੇਂ ਤੋਂ ਅਸੀਂ ਦੋਨੋਂ ਭਰਾ ਫਾਦਰ ਸਾਹਿਬ ਸਾਰੀ ਫੈਮਿਲੀ 24 ਘੰਟੇ ਸਾਨੂੰ ਇੱਕੋ ਹੀ ਕੰਮ ਆਗੇ ਗਰਦਾਸਪੁਰ ਦਾ ਡਵੈਲਪਮੈਂਟ ਕਰਨੀਆਂ ਗਰਦਾਸਪੁਰ ਚ ਵਧੀਆ ਕੰਮ ਕਰਨੇ ਆ ਗਰਦਾਸਪੁਰ ਨੂੰ ਅਪਲਿਫਟ ਕਰਨਾ ਆ ਕਿ ਗਰਦਾਸਪੁਰ ਪਤਾ ਲੱਗੇ ਨਕਸ਼ੇ ਤੇ ਕਿ ਗਰਦਾਸਪੁਰ ਤੋਂ ਨੌਜਵਾਨ ਵਧਾਇਕ ਚੁਣਿਆ ਸੀਗਾ ਔਰ ਇਹ ਕੋਈ ਮੇਰੇ ਮੂੰਹ ਤੋਂ ਕਹਿਣ ਦਾ ਨਹੀਂ ਆ ਸਾਰੇ ਜਿੰਨੇ ਇੱਥੇ ਗੜੇ ਆ ਇਹਨਾਂ ਦੇ ਰਿਸ਼ਤੇਦਾਰੋਂ ਬਾਹਰੋਂ ਆਉਂਦੇ ਹੋਣਗੇ ਜਿਹੜਾ ਗੁਰਦਾਸਪੁਰ 2017 ਤੋਂ ਪਹਿਲਾਂ ਸੀ ਤੁਸੀਂ ਵੀ ਸਾਰੇ ਪੱਤਰਕਾਰ ਜਾਣਦੇ ਹੋ ਤੇ ਜਿਹੜਾ ਗੁਰਦਾਸਪੁਰ ਅੱਜ ਆ ਮੇਰੇ 5 ਸਾਲ ਸਰਕਾਰ ਦਾ ਜਾਣ ਤੋਂ ਬਾਅਦ ਉਹ ਤੁਸੀਂ ਭਲੀ ਭਾਂ ਜਾਣਦੇ ਹੋ ਕਿ ਗੁਰਦਾਸਪੁਰ ਅੱਜ ਕਿੰਨੀ ਤਰੱਕੀ ਕੀਤੀ ਆ ਗੁਰਦਾਸਪੁਰ ਦੀਆਂ ਚੌੜੀਆਂ ਛੜਕਾਂ ਗੁਰਦਾਸਪੁਰ ਦੇ ਸੋਹਣੇ ਚੌਂਕ ਗੁਰਦਾਸਪੁਰ ਦਾ ਸੋਹਣਾ ਬੱਸ ਸਟੈਂਡ ਗੁਰਦਾਸਪੁਰ ਦਾ ਅੰਡਰ ਬ੍ਰਿਜ ਜਿੱਥੇ ਡੇਢ-ਡੇਢ ਘੰਟਾ ਸਕੂਲ ਦੇ ਬੱਚੇ ਗਰਮੀ 'ਚ ਰਹਿੰਦੇ ਸੀਗੇ ਔਰ ਤੁਸੀਂ ਇਹ ਵੇਖੋ ਗਰਦਾਸਪੁਰ ਨੇਰੇ ਚ ਸੀਗਾ ਹੈਰੀਟੇਜ ਲਾਈਟਾਂ ਔਰ ਮੈਂ ਪਹਿਲਾ ਲੀਡਰ ਹੋਵਾਂਗਾ ਕਿ ਜਿਹੜਾ ਅੰਡਰਬ੍ਰਿਜ ਬਣਾਇਆ ਆਪਣੇ ਮੌਲ ਦੇ ਅੱਗੇ ਔਰ ਮੈਨੂੰ ਬੜਿਆਂ ਨੇ ਉਦੋਂ ਕਿਹਾ ਸੀ ਵੀ ਅੰਡਰਬ੍ਰਿਜ ਨਾ ਬਣਾ। ਕਿ ਇਹ ਤੇਰਾ ਕਾਰੋਬਾਰ ਬੰਦ ਹੋ ਜਾਣਾ ਈ। ਮੈਨੂੰ ਪਰਿਵਾਰ ਨੇ ਵੀ ਕਿਹਾ ਸੀਗਾ ਕਿ ਤੂੰ ਗਲਤ ਕਰ ਰਿਹਾ ਕਾਰੋਬਾਰ 4 ਲੱਖ ਰੁਪਇਆ ਮਹੀਨਾ ਆ ਰਿਹਾ ਇਹ ਬੰਦ ਹੋ ਜਾਣਾ ਈ। ਪਰਮਾਤਮਾ ਨੂੰ ਆਜਾ ਨਾਜ਼ਰ ਕਰਕੇ ਕਹਿੰਦਾ ਮੇਰਾ ਇੱਕੋ ਗਾੜੀਓ ਜਵਾਬ ਸੀਗਾ ਕਿ ਜੇ ਪਰਮਾਤਮਾ ਦੇ ਨਾਲ ਸਾਨੂੰ ਲੋਕਾਂ ਨੇ ਮਤਲਬ ਜੇ ਲੀਡਰ ਸਹੀ ਪੁੱਛੋ ਤੇ ਰੱਬ ਸਮਝ ਕੇ ਵੋਟ ਪਾਉਂਦੇ ਆ ਤੇ ਮੈਂ ਕਿਹਾ ਮੈਂ ਇੱਕ ਗੱਲ ਦੀ ਤੇ ਗਰੰਟੀ ਲਓ ਵੀ ਆਪਣੇ ਕਾਰੋਬਾਰ ਕਰਕੇ ਇਹ ਨਹੀਂ ਮੈਂ ਕਹਿਣਾ ਵੀ ਅੰਡਰਬ੍ਰਿਜ ਨਹੀਂ ਬਣਾਉਣਾ ਮੈਂ ਅੰਡਰਬ੍ਰਿਜ ਠੋਕੇ ਬਣਾਇਆ ਔਰ ਮੇਰਾ ਉਹ ਕਾਰੋਬਾਰ ਅੱਜ ਬੰਦ ਹੋ ਗਿਆ ਉਹ ਛੱਡ ਕੇ ਗਏ ਆ ਤੂੰ ਤੇ ਅੰਡਰਬ੍ਰਿਜ ਬਣ ਗਿਆ ਪਰ ਮੈਨੂੰ ਇਹ ਪਤਾ ਆ ਕਿ ਮੈਂ ਔਨੈਸਟੀ ਕੰਮ ਕੀਤਾ ਆ ਤੇ ਪ੍ਰਮਾਤਮਾ ਖੱਬੇ ਸੱਜੇ ਹੋਰ ਬਹੁਤ ਕਿਰਪਾ ਕਰਦਾ ਆ ਸੋ ਕਦੇ ਬੰਦੇ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਯਾਰ ਇੱਥੇ ਮੇਰਾ ਫਾਇਦਾ ਵਾ ਪਬਲਿਕ ਦਾ ਨੁਕਸਾਨ ਹੁੰਦਾ ਹੋ ਜੋ ਮੈਂ ਉਹਨਾਂ ਲੀਡਰਾਂ ਚੋਂ ਨਹੀਂ ਆ ਇਹ ਮੇਰੇ ਮੂੰਹ ਤੋਂ ਗੱਲ ਕਹਿਣ ਦੀ ਲੋੜ ਨਹੀਂ ਅੰਡਰਬੇਜ ਦੇ ਨਾਲ ਰੇਲ ਲਾਈਨ ਸਟੈਂਡ ਉਹ ਬੰਦ ਹੋ ਗਿਆ ਬੜੇ ਦਿਨ ਦਾ ਪਰ ਮੈਨੂੰ ਕੋਈ 1% ਵੀ ਕੋਈ ਇਸ ਗੱਲ ਦੇ ਇਹ ਨਹੀਂ ਹੈਗਾ ਵੀ ਹਾਏ ਉਹ ਕਿਉਂ ਬੰਦ ਹੋ ਗਿਆ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਆ ਨੀਅਤ ਸਾਫ ਆ ਨੀਅਤ ਸਾਫ ਨਾਲ ਜਿਹੜਾ ਬੰਦਾ ਕੰਮ ਕਰਦਾ ਉਹ ਕਦੇ ਮਾਰ ਨਹੀਂ ਖਾਂਦਾ ਸੋ ਇਹ ਮੈਂ ਇਸ ਕਰਕੇ ਗੱਲ ਕੀਤੀ ਆ ਕਿ ਜਿਹੜੇ ਜੇ ਬੰਦਾ ਇਸ ਭਾਵਨਾ ਨਾਲ ਲੀਡਰ ਕੋ ਕੰਮ ਕਰ ਰਿਹਾ ਤੇ ਪਬਲਿਕ ਨੂੰ ਪਤਾ ਲੱਗਣਾ ਚਾਹੀਦਾ ਰੋਇਸ ਕਰਕੇਾਰੇ ਲੀਡਰਾਂ ਨੂੰ ਬੇਨਤੀ ਕਰਾਂਗਾ ਕਿ ਜਿੰਨੂੰ ਵੀ ਚੁਣਦੇ ਨੇ ਸਾਰੇ ਉਹ ਇਸੇ ਕਰਕੇ ਚੁਣਦੇ ਆ ਕਿ ਯਾਰ ਵੋਟ ਪਾਈ ਸਾਡੇ ਇਲਾਕੇ ਦੀ ਤਰੱਕੀ ਹੋਵੇ ਸਾਡੇ ਇਲਾਕੇ ਦਾ ਫਾਇਦਾ ਹੋਵੇ ਤੇ ਅਸੀਂ ਇਸੇ ਭਾਵਨਾ ਨਾਲ ਕੰਮ ਕਰਦੇ ਆ ਕਰਦੇ ਰਵਾਂਗੇ ਤੇ ਜਿਹੜਾ ਕੋਈ ਵੀ ਮੇਰੇ ਕੰਮਾਂ ਨੂੰ ਰੋੜਾ ਬਣਨਾ ਚਾਹੁੰਦਾ ਕੋਈ ਸਰਕਾਰ ਦਾ ਵੱਡਾ ਵਜ਼ੀਰ ਜਾਂ ਕੋਈ ਵੀ ਬੰਦਾ ਕਿਸੇ ਵੀ ਪਦ ਤੇ ਬੈਠਾ ਆ ਮੇਰੇ ਮਗਰ ਬੜੀ ਵੱਡੀ ਤਾਕਤ ਆ ਮੇਰੇ ਲੋਕਾਂ ਦੀ ਔਰ ਜ਼ਿੰਦਗੀ ਦੇ ਵਿੱਚ ਜਿੰਨਾ ਚਿਰ ਅਸ ਸ਼ਾਫ ਆ ਜਿੰਨਾ ਚਿਰ ਪੱਗ ਤੇ ਦਾਗ ਨਹੀਂ ਆ ਕੋਈ ਮਾਇਦਾ ਲਾਲ ਨਹੀਂ ਜੰਮਿਆ ਕਿ ਇਹ ਇਹ ਜਿੰਨੀ ਜਨਤਾ ਖੜੀ ਹੈ ਇਹਨਾਂ ਦਾ ਐਮਐਲਏ ਨੂੰ ਕੋਈ ਦਬਾ ਸਕੇ ਉਹਦਣ ਦੱਬਿਆ ਜਾਵਾਂਗਾ ਜਦਦਨ ਮੈਂ ਚੋਰੀ ਜਾਂ ਮੈਂ ਕਰਪਸ਼ਨ ਕਰਾਂਗਾ ਉਹਦਣ ਦੱਬਿਆ ਉਹਨਾਂ ਦੇਰ ਮੈਨੂੰ ਇਹ ਸਰਕਾਰਾਂ ਨਹੀਂ ਦਬਾ ਸਕਦੀ ਤੇ ਬਹੁਤ ਮੈਂ ਧੰਵਾਦ ਕਰਦਾ ਹਾਂ ਪਬਲਿਕ ਦਾ ਖਾਸ ਕਰਕੇ ਜਿਨ੍ਹਾਂ ਨੇ ਮੌਕਾ ਦਿੱਤਾ ਹੈ ਔਰ ਅਸੀਂ ਮੌਕਾ ਉਸ ਨੂੰ ਪੋਜੀਟਿਵਲੀ ਯੂਟਿਲਾਈਜ਼ ਕਰਕੇ ਤੇ ਅਸੀਂ ਇਹ ਡਵੈਲਪਮੈਂਟ ਦੇ ਕੰਮ ਕਰਾ ਰਹੇ ਹਾਂ ਨਾਲ ਹੀ ਮੈਂ ਬਲਜੀਤ ਸਿੰਘ ਪਾੜਾ ਕਮੇਟੀ ਪ੍ਰਧਾਨ ਨੂੰ ਵਧਾਈ ਦਿੰਦਾ ਕਿ ਜਿਹੜਾ ਐਫਰਟਲੈਸਲੀ ਸਵੇਰੇ ਉੱਠ ਕੇ 5 ਵਜੇ ਫਟਕਾ ਬੰਨ ਕੇ 11-12 ਵਜੇ ਤੱਕ ਬਾੜਨਾ ਚ ਰਹਿੰਦਾ ਕੱਲੇ-ਕੱਲੇ ਬੰਦੇ ਨਾਲ ਰਾਤਾਂ ਬਣਾਉਂਦਾ ਆ ਤੇ ਉਹ ਜਿੱਥੇ ਵੀ ਕੋਈ ਮੁਸ਼ਕਲ ਆਉਂਦੀ ਆ ਪੂਰੀ ਕੋਸ਼ਿਸ਼ ਕਰੀਦੀ ਆ ਕਿ ਅਸੀਂ ਉਹਦਾ ਹੱਲ ਕਰੀਏ ਕਿਉਂਕਿ ਤੁਹਾਨੂੰ ਇਹ ਵੀ ਸਾਰਿਆਂ ਨੂੰ ਪਤਾ ਕਿ ਸ਼ਹਿਰ ਦੇ ਕੂੜੇ ਦਾ ਮਸਲਾ ਤਕਰੀਬਨ ਡੇਢ ਸਾਲ ਤੋਂ ਆ ਅਸੀਂ ਲਗਾਤਾਰ ਉਹ ਕੂੜਾ ਆਪਣੇ ਬੰਦਿਆਂ ਦੀਆਂ ਪੈੜੀਆਂ 'ਚ ਸਿੱਟ ਰਹੇ ਆ ਅਸੀਂ ਜਦੋਂ ਅਸੀਂ ਬੋਲਦੇ ਆ ਵੀ ਕੂੜਾ ਤੁਹਾਡਾ ਬੰਦ ਹੋ ਜਾਣਾ ਜੀ ਕਿੱਥੇ ਖੜੀਏ ਉਦੋਂ ਕਈ ਲੋਕ ਸਰਕਾਰ 'ਚ ਬੈਠੇ ਕਹਿੰਦੇ ਆ ਕੂੜੇ ਦਾ ਢਮਕਾ ਮਾਰ ਦਿਓ ਜਾਂ ਤੇ ਲੋਕ ਆਪਣੀਆਂ ਪੈੜੀਆਂ ਦੇਣ ਸਾਨੂੰ ਆਪਦੀਆਂ ਪੈੜੀਆਂ ਦੇ ਸਟਾ ਲੈਣ ਤੇ ਇਹਦੇ 'ਚ ਕੋਈ ਦਬਕੇ ਵਾਲੀ ਗੱਲ ਨਹੀਂ ਜਿਹੜੀ ਸਚਾਈ ਆ ਉਹਨੂੰ ਸਚਾਈ ਮੰਨਣਾ ਹੀ ਚਾਹੀਦਾ ਆ ਇਹ ਨਹੀਂ ਹੁੰਦਾ ਕਿ ਹਰ ਬਾਰੇ ਵਿਰੋਧੀ ਕਰਨਾ ਹਰ ਗੱਲ ਤੇ ਸੋ ਥੋੜਾ ਜਿਹਾ ਆਪਦੀ ਪੀੜੀ ਥੱਲੇ ਉਹਨਾਂ ਨੂੰ ਸੋਟਾ ਮਾਰਨਾ ਚਾਹੀਦਾ ਆ ਕਿ ਤੁਸੀਂ ਵੀ ਸਰਕਾਰ 'ਚ ਬੈਠੇ ਹੋ ਲੋਕ ਤੁਹਾਡੇ ਖੱਬੇ ਸੱਜੇ ਜਿਹੜੇ ਬਹੁਤ ਬੋਲਦੇ ਆ ਉਹਨਾਂ ਸਾਰਿਆਂ ਨੂੰ ਆਪਣੀ ਪੀੜੀ ਥੱਲੇ ਸੋਟਾ ਮਾਰਨਾ ਚਾਹੀਦਾ ਕਿ ਇਹ ਪਾੜੇ ਦਾ ਇਸ਼ੂ ਨਹੀਂ ਆ ਸਾਡੇ ਗੁਰਦਾਸਪੁਰ ਸ਼ਹਿਰ ਦਾ 70000 ਵੋਟਰਾਂ ਦਾ ਇਸ਼ੂ ਆ। ਸੋ ਇਸ ਕਰਕੇ ਮੈਂ ਚਾਹੁੰਦਾ ਆ ਕਿ ਇਹਨੂੰ ਅਮੀ ਕਦੇ ਅਮੀ ਕੇਵਲੀ ਇਹ ਹੱਲ ਹੋਣੇ ਚਾਹੀਦੇ ਆ। ਸੋ ਜਿੱਥੇ ਕਿਤੇ ਮੇਰੇ ਨਾਲ ਕਿਸੇ ਨੇ ਪੰਗਾ ਲੈਣਾ ਮੈਂ ਕਦੇ ਕਦੀ ਚਿੱਕਿਆ ਨਹੀਂ ਨਾ ਮੈਂ ਕਦੀ ਰੋਇਆ। ਮੇਰੇ ਨਾਲ ਪੰਗਾ ਲਓ ਪਰ ਇਹ ਪਬਲਿਕ ਨੂੰ ਤੰਗ ਨਾ ਕਰੀਏ ਆ। ਰਾਜਨੀਤੀ ਆਪਣੇ ਇੱਕ ਲੈਵਲ ਤੇ ਰਹੀਏ ਉਸ ਲੈਵਲ ਤੋਂ ਥੱਲੇ ਕਿਸੇ ਲੀਡਰ ਨੂੰ ਡਿਗਣਾ ਨਹੀਂ ਚਾਹੀਦਾ। ਸੋ ਬਹੁਤ ਧੰਨਵਾਦ ਇੱਕ ਵਾਰ ਫਿਰ ਗੁਰਦਾਸਪੁਰ ਦੀ ਪਬਲਿਕ ਦਾ। ਥੈਂਕ ਯੂ। ਸਹੀ ਜਦਾਂ ਜਿਹੜੀ ਬਾੜਾ ਤੇਰਾ ਉਸ ਬਾੜਾ ਅੱਜ ਵਾਰਡ ਨੰਬਰ 23 ਕਾਲੀ ਰੋਡ ਸਤੇਸ ਇਹਨੂੰ ਕੋल्ड ਸਟੋਰ ਵਾਲੀ ਜਿਹੜੀ ਆ ਸੜਕ ਇਹ ਬੜੀ ਲੰਬੇ ਸਮੇਂ ਤੋਂ ਇਥੋਂ ਦੇ ਵਸਨੀਕਾ ਦੀ ਮੰਗ ਸੀ ਜਿਹੜੀ ਮੰਗ ਨੂੰ ਇਹਨਾਂ ਨੇ ਪੂਰਾ ਕਰਦੇ ਹੋਏ ਅੱਜ 12 ਲੱਖ ਦੀ ਲਾਗਤ ਦੇ ਨਾਲ ਇਹ ਟੈਂਡਰ ਲਗਾਇਆ ਸੀ ਜਿਹਦੇ ਵਿੱਚੋਂ ਕੁਝ ਪਾਰਟ ਜਿਹੜਾ ਵਾ ਇਹ ਲੁੱਕ ਪਾ ਦਿੱਤੀ ਆ ਇੱਥੇ ਹੋਰ ਵੀ ਇਹਨਾਂ ਦੇ ਕੋਈ ਇੱਥੇ ਇੱਕ ਦੋ ਗਲੀਆਂ ਇਹਨਾਂ ਦੀਆਂ ਸੜਕਾਂ ਹੈਗੀਆਂ ਉਹ ਵੀ ਇਹਦੇ ਵਿੱਚੋਂ ਜਿਹੜੀਆਂ ਬਾਕੀ ਉਹ ਵੀ ਕਰਵਾ ਦਿੱਤੀਆਂ ਜਾਣਗੀਆਂ ਤੇ ਉਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਜਿਹੜਾ ਵਾ ਆਪਣੇ ਦਸ਼ਮੇਸ਼ ਸਵੀਟ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਸੜਕ ਦਾ ਉਹ ਦਾ ਅਦਗਠਨ ਕੀਤਾ ਸੀ ਉਸ ਤੋਂ ਇਲਾਵਾ ਇਸ ਵਾਰਡ ਦੀ ਇੱਕ ਬੜੀ ਲੰਮੀ ਸਮੇਂ ਤੋਂ ਸਮੱਸਿਆ ਚੱਲ ਰਹੀ ਹੈ ਕਿ ਇੱਥੇ ਸੀਵਰੇਜ ਦੀ ਜਿਹੜੀ ਉਹ ਬੜੀ ਪ੍ਰੋਬਲਮ ਹੈ ਬਾਜਵਾ ਕਲੋਨੀ ਦੀ ਉਹਦਾ ਜਿਹੜਾ ਵਾ 9 ਕਰੋੜ ਸਮਥਿੰਗ ਦਾ ਜਿਹੜਾ ਇੱਕ ਪ੍ਰੋਜੈਕਟ ਅਸੀਂ ਸੈਂਟਰ ਬੋਰਡ ਪ੍ਰਵਾਨ ਕਰਾਇਆ ਉਹਦੇ ਵਿੱਚ ਜਿਹੜਾ ਬਾਜਵਾ ਕਲੋਨੀ ਵੀ ਆ ਜਿਹਦੇ ਵਿੱਚ ਜਿਹੜਾ ਸੀਵਰੇਜ ਦਾ ਜਿਹੜਾ ਸਾਰਾ ਇਹਨਾਂ ਦਾ ਹੱਲ ਕੀਤਾ ਜਾਊਗਾ ਉੱਚ ਇੱਕ ਜਗ੍ਹਾ ਦੀ ਆਪਣੇ ਉਹ ਜਗ੍ਹਾ ਸਾਨੂੰ ਚਾਹੀਦੀ ਹੈ ਨਗਰ ਕੌਂਸਲ ਨੂੰ ਜਿੱਥੇ ਉਹ ਆਰਪੀਐਸ ਲੱਗਣਾ ਸੋ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਇਹਨਾਂ ਦਾ ਬੜਾ ਜੈਨੂਨ ਤੇ ਬੜੇ ਲੰਮੇ ਸਮੇਂ ਦੀ ਮੰਗ ਆ ਉਹ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੂਰਾ ਕਰਾਂਗੇ ਸੋ ਇਸ ਤਰ੍ਹਾਂ ਹੀ ਜਿਹੜਾ ਨਗਰ ਕੌਂਸਲ ਵੱਲੋਂ ਪਰਾਲਾ ਕਰੀਦਾ ਕਿ ਕਿਉਂਕਿ ਸਾਢੇ 3 ਸਾਲ ਬੀਤ ਜਾਣ ਤੱਕ ਸਗੋਂ ਨਗਰ ਕੌਂਸਲ ਦੇ ਕਰਮਚਾਰੀਆਂ ਨੂੰ ਜਾਂ ਸਾਨੂੰ ਜਿੰਨੇ ਵੀ ਡਵੈਲਪਮੈਂਟ ਦੇ ਕੰਮ ਆ ਸਗੋਂ ਜਿਹੜੀ ਆ ਝਾੜੂ ਦੀ ਸਰਕਾਰ ਹੈ ਹੀ ਆ ਇਹ ਰੋਕਣ ਦੀ ਕੋਸ਼ਿਸ਼ ਜ਼ਰੂਰ ਕਰਦੀ ਆ ਨਾ ਕੋਈ ਅੱਜ ਤੱਕ 3 ਸਾਲ 3.5 ਸਾਲ ਦੇ ਵਿੱਚ ਕੋਈ ਗਵਰਨਮੈਂਟ ਵੱਲੋਂ ਦੱਸੋ ਜੇ ਕੋਈ ਪੈਸਾ ਗੁਰਦਾਸਪੁਰ ਸਿਟੀ ਲਈ ਆਇਆ ਇਹ ਕੋਈ ਚੌਂਕ ਡਵੈਲਪ ਕਰੀਏ ਤਾਂ ਇਹਨਾਂ ਨੂੰ ਤਕਲੀਫ ਆ ਅੱਜ ਇੱਥੇ ਵੀ ਤਕਲੀਫ ਆ ਵੀ ਲੋਕਾਂ ਦੇ ਕੰਮ ਕਿਉਂ ਹੋ ਰਿਹਾ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਵਾਰਡ ਦੇ ਵਿੱਚ ਵੀ ਟੈਂਡਰ ਲਗਾਏ ਗਏ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਆਖ-ਆਖ ਵਾਡਾਂ ਦੇ ਵਿੱਚ ਗਲੀਆਂ ਬਣ ਰਹੀਆਂ ਕੋਈ ਸੀਵਰੇਜ ਦਾ ਕੰਮ ਚੱਲ ਰਿਹਾ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਆ ਲੋਕਾਂ ਨੂੰ ਪੂਰੇ ਕਰਕੇ ਦਵਾਂਗੇ ਸੋ ਸਾਰਿਆਂ ਦਾ ਮੈਂ ਵਾੜ ਵਾਸੀਆਂ ਦਾ ਕੌਂਸਲਰ ਸਭਾਨਾ ਦਾ ਵੀ ਧੰਨਵਾਦ ਕਰਦਾ ਜਿਹੜਾ ਮੇਰਾ ਹੌਸਲੇ ਵਿੱਚ ਸਹਿਯੋਗ ਕਰਦੇ ਨੇ ਕਿ ਐਮੀ ਕੇਬਲੀ ਬੈ ਕੇ ਅਸੀਂ ਸਾਰੇ ਇਹ ਡਵੈਲਪਮੈਂਟ ਦੇ ਕੰਮ ਕਰ ਰਹੇ ਹਾਂ ਧੰਨਵਾਦ